ਸਤਿ ਸ੍ਰੀ ਅਕਾਲ ਵੀ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਹਨਾ ਅੰਜੀਰ ਦੇ ਬਾਰੇ। ਤੇ ਆਪਾਂ ਵੀ ਆਪਣੇ ਘਰੇ ਨਾ ਅੰਜੀਰ ਦਾ ਬੂਟਾ ਲਾਇਆ ਸੀ। ਆਪਾਂ 9ਵੇਂ ਮਹੀਨੇ ਦੇ ਵਿੱਚ ਲਾਇਆ ਸੀ ਅੰਜੀਰ ਦਾ ਬੂਟਾ, ਤੇ ਉਹਨਾਂ ਨੇ ਆਪਾਂ ਨੂੰ ਕਿਹਾ ਸੀ ਵੀ 2025 ਦੇ ਵਿੱਚ ਫਲ ਆ ਜਿਹੜਾ ਲਾਊਗਾ। ਇਹ ਆਪਾਂ ਛੋਟਾ ਜਿਹਾ ਬੂਟਾ ਲਿਆਂਦਾ ਸੀਗਾ, ਲਗਭਗ ਬਹੁਤ ਛੋਟਾ ਸੀਗਾ ਇਹ, ਗਿੱਠ ਕੁ ਦਾ ਬੂਟਾ ਸੀਗਾ ਇਹ। ਇਹ ਇੱਕ ਗਿੱਠ ਕੁ ਦਾ ਬੂਟਾ ਸੀਗਾ। ਇਹ ਆਇਆ ਸੀ 120 ਕੁ ਰੁਪਏ ਦਾ ਬੂਟਾ ਆਇਆ ਸੀ ਆਪਾਂ ਨੂੰ। ਤੇ ਆਹ ਦੇਖੋ, ਬੂਟਾ ਆਪਾਂ ਲਾਇਆ ਤੇ ਇਹਨੂੰ ਵਧੀਆ ਚੱਲ ਪਿਆ ਬੂਟਾ ਆਪਣਾ, ਜਾਂ ਤਾਂ ਕਹਦੇ ਮਿੱਟੀ ਹੈ ਨਾ ਇਹਦੇ ਰਾਸ ਆ ਗਈ। ਆਹ ਦੇਖੋ, ਇਹਨੇ ਫਲ ਵੀ ਜਿਹੜਾ ਚੱਕ ਲਿਆ ਨਾ, ਆਹ ਦੇਖੋ ਫਲ, ਤੁਸੀਂ ਦੇਖੋਗੇ ਨਾ, ਵਧੀਆ ਫਲ ਚੱਕਿਆ ਇਹਨੇ। ਆਹ ਦੇਖੋ ਹਨਾ, ਉੱਪਰ ਹਲੇ ਫਲ ਆਈ ਜਾਂਦਾ ਗਾ, ਦਿਖਾਉਣੇ ਹੈਗੇ। ਆਹ ਦੇਖੋ, ਆਹ ਦੇਖੋ, ਫਲ ਹਲੇ ਨਿਕਲੀ ਜਾਂਦੇ, ਪੱਤਿਆਂ ਦੇ ਨਾ ਜੜ੍ਹਾਂ 'ਚ ਹੀ ਫਲ ਹੁੰਦਾ ਗਾ। ਆਹ ਦੇਖੋ, ਜਿਵੇਂ ਇੱਥੋਂ ਹੁਣ ਆਹ ਚੀਜ਼ ਹੈ ਨਾ, ਇੱਥੋਂ ਫਲ ਇਹ ਨਿਕਲੂਗਾ। ਤੇ ਆਪਾਂ ਨਾ ਇਹ 120 ਕੁ ਰੁਪਏ ਦਾ ਬੂਟਾ ਲਿਆਂਦੇ ਸੀ ਤੇ ਇੱਕ ਗਿੱਠ ਕੁ ਦਾ ਬੂਟਾ ਸੀ। ਲਗਭਗ ਹੁਣ ਇਹ ਮੇਰੇ ਖਿਆਲ ਦੇ ਵਿੱਚ 4 ਕੁ ਫੁੱਟ ਦੇ ਲਵੇ ਲੱਗ ਗਿਆ ਉਹ ਬੂਟਾ। ਤੁਸੀਂ ਦੇਖ ਸਕਦੇ ਹੋ ਨਾ, ਇਹਦੇ ਫਾਇਦੇ ਬਹੁਤ ਨੇ ਅੰਜੀਰ ਦੇ ਨਾ। ਆਪਾਂ ਇਹਨੂੰ ਤਾਜ਼ੀ ਤੋੜ ਕੇ ਵੀ ਨਾ, ਫਰੈਸ਼ ਤੋੜ ਕੇ ਵੀ ਖਾ ਸਕਦੇ ਆਂਗੇ। ਇਹਨੂੰ ਆਪਾਂ ਮੰਨ ਕੇ ਚੱਲੋ ਹਨਾ, ਇਹਦਾ ਇੱਕ ਪ੍ਰੋਸੈਸ ਹੁੰਦਾ ਸੁਕਾਉਣ ਦਾ। ਇਹਨੂੰ ਆਪਾਂ ਸੁੱਕੇ ਮੇਵੇ ਕਹਿ ਦਿੰਦੇ ਹਾਂ ਨਾ, ਸੁੱਕੀ ਅੰਜੀਰ ਸੁਕਾਈ ਹੋਈ। ਇਹਨੂੰ ਆਪਾਂ ਇੱਕ ਪ੍ਰੋਸੈਸ ਹੁੰਦਾ ਸੁਕਾ ਵੀ ਸਕਦੇ ਹਾਂ, ਜਾਂ ਇਹਨੂੰ ਆਪਾਂ ਕੱਟ ਕੇ ਸੁਕਾ ਕੇ ਇਹਦਾ ਪਾਊਡਰ ਵੀ ਬਣਾ ਸਕਦੇ ਹਾਂ। ਇਹਦੇ ਫਾਇਦੇ ਬਹੁਤ ਨੇ। ਇੱਕ ਤਾਂ ਇਹਦੇ ਨਾਲ ਆਪਣਾ ਡਾਈਜੈਸਟ ਸਿਸਟਮ ਆ ਹਨਾ, ਉਹ ਠੀਕ ਹੁੰਦਾ, ਲੀਵਰ ਦੇ ਲਈ ਬਹੁਤ ਫਾਇਦੇਮੰਦ ਆ, ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਹਨਾ ਫਾਇਦੇਮੰਦ ਆ। ਤੁਸੀਂ ਦੇਖੋਗੇ ਹਨਾ, ਆਹ ਦੇਖੋ, ਬਹੁਤ ਵਧੀਆ ਫਲ ਚੱਕਿਆ ਨੇ ਪਹਿਲੀ ਵਾਰੀ ਆਪਣਾ ਤੇ ਫਲ ਆ ਰਿਹਾ ਹੈਗਾ। ਜੇ ਤੁਹਾਡੇ ਵੀ ਘਰੇ ਹਨਾ ਥੋੜ੍ਹੀ ਬਹੁਤੀ ਜਗ੍ਹਾ ਹੈਗੀ ਆ ਤਾਂ 120 ਕੁ ਰੁਪਏ ਦਾ ਬੂਟਾ ਹੈ, ਮਿਲ ਜਾਂਦਾ, ਲਿਆ ਕੇ ਲਾਓ। ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਇਹ ਲੱਗ ਜਾਂਦਾ। ਇਹਦੀ ਵੱਡੇ ਪੱਧਰ ਤੇ ਖੇਤੀ ਵੀ ਕਰੀ ਜਾਂਦੀ ਹੈ। ਬਾਕੀ ਆਹ ਦੇਖੋ, ਆਪਾਂ ਲਾਇਆ ਬੂਟਾ, ਵਧੀਆ ਚੱਲ ਪਿਆ। ਇੱਧਰ ਆਪਣੇ ਨਿੰਬੂ ਦਾ ਬੂਟਾ ਖੜਾ ਗਾ ਤੇ ਤੁਹਾਨੂੰ ਦਿਖਾਉਂਦੇ ਆ। ਨਿੰਬੂ ਨੂੰ ਫਲ ਨਹੀਂ ਆਇਆ ਹੈਗਾ ਐਤਕੀ, ਫਲ ਇਹਦਾ ਝੜ ਗਿਆ, ਪਤਾ ਨਹੀਂ ਕੀ ਕਾਰਨ ਆ। ਤੇ ਇਕੱਠੇ ਹੀ ਲਾਏ ਸੀ। ਇੱਧਰ ਆ ਕਿੰਨੂਆਂ ਦਾ ਬੂਟਾ, ਸੋ ਦੇਖੋ ਹਨਾ, ਕਿੰਨੂ ਦਾ ਬੂਟਾ ਵੀ ਹਨਾ ਫੁੱਟਦਾ ਤੁਰਿਆ ਜਾਂਦਾ।
ਇਹਨੂੰ 2025 ਦੇ ਵਿੱਚ ਫਲ ਲੱਗਣਾ। ਸੋ ਇਸ ਅੰਜੀਰ ਦੇ ਬੂਟੇ ਨੂੰ ਵੀ ਆਪਾਂ ਨੂੰ ਹਨਾ 2025 ਦੇ ਵਿੱਚ ਕਹਿ ਕੇ ਦਿੱਤਾ ਸੀਗਾ ਵੀ 25 'ਚ ਫਲ ਲੱਗੂਗਾ, ਪਰ ਇਹਨੂੰ ਮਿੱਟੀ, ਜਾਂ ਆਪਾਂ ਕਹਦੇ ਮਿੱਟੀ ਇਹਦੇ ਰਾਸ ਆ ਗਈ, ਵਧੀਆ ਬੂਟਾ ਚੱਲ ਪਿਆ। ਕਈਆਂ ਨੇ ਲੈ ਕੇ ਲਾਏ, ਉਹਨਾਂ ਦੇ ਬੂਟੇ ਚੱਲੇ ਨਹੀਂ, ਮੱਚ ਗਏ। ਸੋ ਤੁਸੀਂ ਵੀ ਲਿਆ ਕੇ ਹਨਾ ਘਰ ਦੇ ਵਿੱਚ ਬੂਟੇ ਲਾਓ। ਹਾਂ ਦੇਖੋ ਆਪਣੇ ਹਨਾ ਇੱਕ ਅਮਰੂਦ ਲਾਇਆ ਹੋਇਆ ਤੇ ਆ ਗਿਆ ਆਪਣਾ ਇਹ ਵਾਲਾ ਹੈਗਾ ਨਿੰਬੂ, ਆ ਕਿੰਨੂ ਤੇ ਅਮਰੂਦ। ਆਹ ਆਪਣੇ ਅੰਗੂਰਾਂ ਦੀ ਵੇਲ ਆ, ਇਹਨੂੰ ਅਗਲੇ ਸਾਲ ਆ ਜਿਹੜਾ ਫਲ ਲੱਗ ਜਾਣਾ ਹਨਾ। ਆਹ ਦੇਖੋ ਇੱਦਾਂ ਆਪਾਂ ਚਾੜਤੀ ਇਹ। ਤੇ ਇੱਕ ਉਹ ਦੇਖੋ ਆਪਣਾ ਅੰਬ ਖੜਾ ਗਾ ਉਹ, ਤਾਂ ਇਹਨੂੰ ਜਾਣਦੇ ਹੋ ਸਾਰੇ ਕੀ ਚੀਜ਼ ਆ ਇਹ, ਗੰਨਾ। ਜੇ ਤੁਹਾਡੇ ਘਰ ਦੇ ਵਿੱਚ ਜਗ੍ਹਾ ਹਨਾ, ਫਲ ਫੁੱਲ ਵਾਲੇ ਬੂਟੇ ਲਾਓ। ਇੱਕ ਹੁਣ ਤੈਨੂੰ ਹੋਰ ਦਿਖਾਉਣਾ ਆਪਾਂ, ਛੋਟਾ ਜਿਹਾ ਅੰਬ ਖੜਾ ਗਾ। ਆਹ ਦੇਖੋ, ਇੱਕ ਆਹ ਖੜਾ ਛੋਟਾ ਅੰਬ, ਇਹ ਵੀ ਵਧੀਆ ਕਾਮਯਾਬ ਹੋ ਜੂ ਆਪਣਾ। ਜੇ ਆਪਾਂ ਨਾ ਦੂਜੇ ਛਾਂ ਵਾਲੇ ਬੂਟੇ ਨਹੀਂ, ਆਹ ਦੇਖੋ ਡੇਕਾਂ ਵੀ ਖੜੀਆਂ ਨੇ, ਛਾਂ ਵਾਲੇ ਬੂਟੇ ਨਹੀਂ ਲਾ ਸਕਦੇ ਤਾਂ ਘਰ ਦੇ ਵਿੱਚ ਫਲ ਵਾਲੇ ਜ਼ਰੂਰ ਲਾਓ। ਤੇ ਉਹ ਦੇਖੋ ਸਾਹਮਣੇ ਅਨਾਰ ਖੜਾ, ਵਧੀਆ ਫਲ ਲੱਗਿਆ ਅਨਾਰ ਨੂੰ ਵੀ। ਤੇ ਹੁਣ ਫਲ ਉਹਨੂੰ ਹੋਰ ਆਈ ਜਾਂਦਾ, ਉੱਤੇ ਫੁੱਲ ਆਈ ਜਾਂਦੇ ਨੇ। ਆਹ ਦੇਖੋ ਹਨਾ, ਉੱਪਰ ਫੁੱਲ ਆਈ ਜਾਂਦੇ ਨੇ ਤੇ ਫਲ ਆ ਜਿਹੜਾ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ ਨਾ। ਅਨਾਰ ਨੂੰ ਵਧੀਆ ਫਲ ਲੱਗਿਆ ਹੋਇਆ ਆਪਣਾ। ਦੇਖੋ ਛੋਟਾ ਜਿਹਾ ਬੂਟਾ। ਤੇ ਅੰਜੀਰ ਨੂੰ ਵੀ ਫਲ ਲੱਗਿਆ। ਇਹਨੂੰ ਵੀ ਐਤਕੀ ਮੂਹਰੇ ਬੂਟਾ ਮੈਨੂੰ ਲੱਗਦਾ ਗਲਤ ਆ ਗਿਆ ਆਪਾਂ ਤੋਂ। ਇਹ ਜਿਹੜੇ ਸਰਦੀਆਂ ਦੇ ਵਿੱਚ ਨਿੰਬੂ ਲੱਗਦੇ ਨੇ, ਸ਼ਾਇਦ ਉਹ ਬੂਟਾ ਇਹਨੂੰ ਸਰਦੀਆਂ 'ਚ ਲੱਗਣਗੇ। ਤੇ ਆਹ ਵਾਲੇ ਨੂੰ 2025 ਦੇ ਵਿੱਚ, ਤੇ ਅਗਲੇ ਸਾਲ ਅਮਰੂਦ ਵੀ ਲੱਗ ਜਾਣੇ ਆ। ਇਸ ਵਾਰ ਨਹੀਂ ਲੱਗੇ ਕਿਉਂਕਿ ਬੂਟਾ ਲਾਇਆ ਸੀ, ਪਰ ਬੂਟੇ ਦੀ ਇਹਦੀ ਵੀ ਗਰੋਥ ਬਹੁਤ ਛੇਤੀ ਹੋਈ ਹੈ ਹਨਾ। ਥੋੜ੍ਹੇ ਟਾਈਮ ਦੇ ਵਿੱਚ ਵਿੱਚ ਛੋਟਾ ਜਿਹਾ ਬੂਟਾ ਲਾਇਆ ਸੀ, ਬਹੁਤ ਫੈਲ ਰਿਹਾ। ਬਾਕੀ ਆ ਅੰਜੀਰ ਆ, ਅੰਜੀਰ ਵੀ ਗਿੱਠ ਕੁ ਦਾ ਬੂਟਾ ਲਿਆਂਦਾ ਸੀ ਆਪਾਂ ਨੇ, ਬਹੁਤ ਛੇਤੀ ਛੇਤੀ ਫੈਲ ਰਿਹਾ ਹੈਗਾ। ਸੋ ਧੰਨਵਾਦ। ਘਰ ਦੇ ਵਿੱਚ ਬੂਟੇ ਜ਼ਰੂਰ ਲਾਓ, ਹਾਂ, ਜੇ ਆਪਾਂ ਛਾਂਦਾਰ ਬੂਟੇ ਨਹੀਂ ਲਾ ਸਕਦੇ ਤਾਂ ਫਲਾਂ ਦਾ ਤਾਂ ਲਾਓ। ਧੰਨਵਾਦ, ਸਤਿ ਸ੍ਰੀ ਅਕਾਲ।